ਰੂਸ ਦੀ ਸੈਨਾ ਦੇ ਵਿੱਚ ਫਸੇ ਹੋਏ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਦੇ ਨਾਲ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਰੂਸ ਦੇ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਣ ਦੀ ਸੁਵਿਧਾ ਦੇਣ ਦਾ ਫੈਸਲਾ ਲਿਆ ਗਿਆ। ਹੁਣ ਇਸ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਰੂਸ ਦੇ ਵਿੱਚ ਚੱਲ ਰਹੇ ਯੁੱਧ ਦੇ ਵਿੱਚ ਪਹਿਲਾਂ ਹੀ ਚਾਰ ਭਾਰਤੀ ਜਿਹੜੇ ਨੇ ਮਾਰੇ ਗਏ ਸੀ ਤੇ ਦਸ ਉਸ ਦੇ ਵਿੱਚ ਵਾਪਸ ਆ ਗਏ ਸੀ, ਪਰ ਅਜੇ ਵੀ ਪੈਂਤੀ ਤੋਂ ਚਾਲੀ ਭਾਰਤੀ ਜਿਹੜੇ ਨੇ ਉਹ ਰੂਸ ਦੇ ਵਿੱਚ ਫਸੇ ਹੋਏ ਨੇ। ਉੱਥੇ ਹੀ ਭਾਰਤ ਸਰਕਾਰ ਰੂਸੀ ਸੈਨਾ ਦੇ ਵਿੱਚ ਯੁੱਧ ਲੜ ਰਹੇ ਸਾਰੇ ਹੀ ਭਾਰਤੀਆਂ ਨੂੰ ਵਾਪਸ ਲਿਆਉਣ ਦੇ ਲਈ ਜ਼ੋਰ ਲਗਾ ਰਹੇ ਸੀ ਅਤੇ ਹੁਣ ਇਸ ਵਿੱਚ ਕਾਮਯਾਬੀ ਜਾ ਕੇ ਮਿਲੀ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਡੇਰੀਆਲ ਦੇ ਰਹਿਣ ਵਾਲੇ ਨੌਜਵਾਨ Gagandeep Singh ਵੀ ਜਿਹੜਾ ਹੈ ਉਹ ਰੂਸ ਦੀ ਸੈਨਾ ਦੇ ਵਿੱਚ ਫਸਿਆ ਹੋਇਆ ਹੈ, ਪਰ ਹੁਣ ਉਸ ਦੀ ਵਾਪਸੀ ਦੀ ਖਬਰ ਸੁਣ ਕੇ ਉਸ ਦੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਭਾਰਤੀ ਨੌਜਵਾਨ ਵਾਪਸ ਆ ਰਹੇ ਨੇ। ਤੇ ਰੂਸ ਦੀ ਸੈਨਾ ਦੇ ਵਿੱਚ ਜ਼ਬਰਦਸਤੀ ਭਰਤੀ ਕੀਤੇ ਗਏ ਨੌਜਵਾਨਾਂ ਦੀ ਜਿਹੜੀ ਹੈ ਵਾਪਸੀ ਦੀ ਖਬਰ ਸਾਹਮਣੇ ਆ ਰਹੀ ਹੈ। ਭਰਤੀ ਕੀਤੇ ਗਏ ਨੌਜਵਾਨਾਂ ਦੇ ਜਿਹੜਾ ਹੈ ਪੀਐਮ ਮੋਦੀ ਨੇ ਰੂਸ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਰੂਸੀ ਫੌਜ ਦੇ ਵਿੱਚ ਭਾਰਤੀਆਂ ਦੀ ਵਾਪਸੀ ਹੋਵੇਗੀ। ਵਾਪਸੀ ਦੀ ਖਬਰ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਨੌਜਵਾਨਾਂ ਦੇ ਮਾਪਿਆਂ ਨੇ ਪੀਐਮ ਮੋਦੀ ਦਾ ਧੰਨਵਾਦ ਕੀਤਾ ਹੈ। ਦੱਸਦੇ ਕਿ ਜਿਹੜਾ ਹੈ ਹੁਣ ਖੁਸ਼ਖਬਰੀ ਹੈ ਪੰਜਾਬ ਦੇ ਲੋਕਾਂ ਦੇ ਲਈ, ਰੂਸ ਦੀ ਸੈਨਾ ਦੇ ਵਿੱਚ ਫਸੇ ਹੋਏ ਜਿਹੜੇ ਭਾਰਤੀ ਨੌਜਵਾਨਾਂ ਨੇ ਉਹਨਾਂ ਨੂੰ ਭਾਰਤ ਵਾਪਸ ਲਿਆਉਣ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਨਾਲ ਗੱਲਬਾਤ ਤੋਂ ਬਾਅਦ ਰੂਸ ਦੇ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਣ ਦੀ ਜਿਹੜੀ ਸੁਵਿਧਾ ਦੇਣ ਦਾ ਫੈਸਲਾ ਹੈ ਉਹ ਲਿਆ ਗਿਆ ਹੈ, ਜਿਸ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਰੂਸ ਦੇ ਵਿੱਚ ਚੱਲ ਰਹੇ ਯੁੱਧ ਵਿੱਚ ਪਹਿਲਾਂ ਹੀ ਚਾਰ ਭਾਰਤੀ ਜਿਹੜੇ ਨੇ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਨੂੰ ਕਿ ਜ਼ਬਰਦਸਤੀ ਰਸ਼ੀਅਨ ਫੌਜ ਦੇ ਵਿੱਚ ਭਰਤੀ ਕਰਾਇਆ ਗਿਆ ਸੀ ਤੇ ਉਹਨਾਂ ਦੇ ਵਿੱਚੋਂ ਦਸ ਦੀ ਵਾਪਸੀ ਹੋਈ ਸੀ, ਪਰ ਅੱਜ ਵੀ ਪੈਂਤੀ ਤੋਂ ਚਾਲੀ ਭਾਰਤੀ ਜਿਹੜੇ ਨੇ ਉਹ ਰੂਸ ਦੇ ਵਿੱਚ ਫਸੇ ਹੋਏ ਨੇ। ਤੇ ਹੁਣ ਸਾਡੇ ਨਾਲ ਇਸੇ ਖਬਰ ਤੇ ਜੁੜੇ ਹੋਏ ਨੇ ਬਲਵਿੰਦਰ ਸਿੰਘ, ਜੋ ਕਿ ਗਗਨਦੀਪ ਦੇ ਪਿਤਾ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪੁੱਤਰ ਜਿਹੜੇ ਨੇ ਉਹ ਰਸ਼ੀਆ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਕੀ ਘਟਨਾ ਵਾਪਰਦੀ ਹੈ। ਬਲਵਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇੰਡੀਆ ਨਿਊਜ਼ ਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਹੁਣ ਸਾਡੇ ਦਰਸ਼ਕਾਂ ਨੂੰ ਜੋ ਦੱਸੋ, ਕਿਉਂਕਿ ਅੱਜ ਦਰਸ਼ਕ ਜਿਹੜਾ ਹੈ ਉਹ ਦੇਖ ਰਿਹਾ ਹੈ ਰੂਸੀ ਫੌਜ ਦੇ ਵਿੱਚ ਭਰਤੀ ਕੀਤਾ ਗਿਆ ਹੈ ਪੰਜਾਬ ਦੇ ਨੌਜਵਾਨਾਂ ਨੂੰ, ਉਹਨਾਂ ਦੇ ਵਿੱਚੋਂ ਤੁਹਾਡੇ ਵੀ ਜਿਹੜੇ ਤੁਹਾਡੇ ਪੁੱਤਰ ਨੇ, ਕਿ ਕਦੋਂ ਗਏ ਨੇ ਪੰਜਾਬ ਦੇ ਵਿੱਚੋਂ ਰਸ਼ੀਆ ਕਦੋਂ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਬੇਟਾ Gagandeep Singh ਜੀ ਚੌਵੀ ਦਸੰਬਰ ਨੂੰ ਘਰ ਤੋਂ ਗਿਆ ਸੀ ਜੀ, ਰਸ਼ੀਆ ਦੇ ਟੂਰਿਸਟ ਵੀਜ਼ੇ ਤੇ ਗਿਆ ਸੀ।
ਤੇ ਉਧਰ ਜਾ ਕੇ ਹੋਟਲ ਦੇ ਵਿੱਚ ਰਹੇ ਤੇ ਹੋਟਲ ਦੇ ਵਿੱਚ ਫਿਰ ਹੋਰ ਹਰਿਆਣੇ ਦੇ, ਪੰਜਾਬ ਦੇ ਹੋਰ ਬੱਚੇ ਉਹਨਾਂ ਨੂੰ ਮਿਲੇ ਉੱਥੇ। ਉੱਥੇ ਫਿਰ ਉਹਨਾਂ ਨੇ ਕੋਈ ਕੋਈ ਟੂਰ ਤੇ ਜਾਣ ਦਾ ਕੋਈ ਪ੍ਰੋਗਰਾਮ ਬਣਾਇਆ, ਕੋਈ ਟੈਕਸੀ ਕੀਤੀ ਉਹਨਾਂ ਨੇ ਤੇ ਟੈਕਸੀ ਵਾਲੇ ਨੇ ਉਹਨਾਂ ਦੇ ਨਾਲ ਕੋਈ ਧੋਖਾ ਕੀਤਾ ਤੇ ਟੈਕਸੀ ਵਾਲੇ ਨੇ ਜੋ ਕਿਰਾਇਆ ਉਹਨਾਂ ਦੇ ਨਾਲ ਕੀਤਾ ਸੀ ਉਸ ਤੋਂ ਮੁੱਕਰ ਗਿਆ ਰਸਤੇ ਵਿੱਚ ਕਿ ਹੋਰ ਕਿਰਾਇਆ ਮੰਗਣ ਲੱਗ ਪਿਆ ਤੇ ਉਹਨਾਂ ਦੇ ਕੋਲ ਨਹੀਂ ਸੀ। ਉਹਨਾਂ ਨੇ ਕਿਹਾ ਸਾਡੇ ਕੋਲ ਹੋਰ ਕਿਰਾਇਆ ਨਹੀਂ ਹੈਗਾ ਤੇ ਉਹਨੇ ਉੱਥੇ ਹੀ ਹਾਈਵੇ ਤੇ ਕਿਤੇ ਲਾਹ ਦਿੱਤਾ ਤੇ ਪੁਲਿਸ ਨੇ ਫੜ ਕੇ ਆਰਮੀ ਦੇ ਹਵਾਲੇ ਕਰ ਦਿੱਤਾ ਤੇ ਆਰਮੀ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਬਹੁਤ ਡਰਾਇਆ ਧਮਕਾਇਆ ਤੇ ਕਿਹਾ ਕਿ ਤੁਹਾਨੂੰ ਦਸ ਸਾਲ ਦੀ ਕੈਦ ਹੋ ਜਾਏਗੀ ਜਾਂ ਇੱਕ ਸਾਲ ਵਾਸਤੇ ਆਰਮੀ ਜੁਆਇਨ ਕਰੋ। ਇਸ ਕਰਕੇ ਬੱਚੇ ਘਬਰਾ ਗਏ ਤੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਉਹਨਾਂ ਦਾ ਕੋਈ ਫਾਰਮ ਸੀ, ਉਹਨਾਂ ਨੇ ਆਪਣੇ ਫਾਰਮ ਤੇ ਸਾਈਨ ਕਰਵਾ ਲਏ ਜੋ ਫਾਰਮ ਇਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਸੀ।
ਜੀ।
ਤੇ ਫਿਰ ਉਹਨਾਂ ਨੂੰ ਬੱਚਿਆਂ ਨੇ ਪੁੱਛਿਆ ਕਿ ਸਾਨੂੰ ਕਿਤੇ ਯੁੱਧ ਵਿੱਚ ਜਾਂ ਹੋਰ ਜਗ੍ਹਾ ਤੇ ਨਹੀਂ ਖੜੋਗੇ? ਉਹਨਾਂ ਕਿਹਾ ਨਹੀਂ, ਤੁਹਾਨੂੰ ਇੱਥੇ ਹੀ ਜੌਬ, ਹੈਲਪਰ ਦੀ ਜੌਬ ਦਿੱਤੀ ਜਾਵੇਗੀ ਜਾਂ ਕੋਈ ਸਿਕਿਉਰਿਟੀ ਦੀ ਜੌਬ ਦਿੱਤੀ ਜਾਵੇਗੀ। ਪਰ ਉਹਦੇ ਉਲਟ ਹੋਇਆ, ਬੱਚਿਆਂ ਨੂੰ ਉਸੇ ਵੇਲੇ ਕੈਂਪ ਦੇ ਵਿੱਚ ਲੈ ਗਏ, ਜਾ ਕੇ ਰਾਈਫਲਾਂ ਫੜਾ ਦਿੱਤੀਆਂ, ਜੋ ਕਿ ਬੱਚਿਆਂ ਨੇ ਕਦੀ ਰਾਈਫਲ ਫੜੀ ਨਹੀਂ ਸੀ। ਤੇ ਗਿਆਰਾਂ ਦਿਨ ਦੀ ਰਾਈਫਲ ਦੀ ਟ੍ਰੇਨਿੰਗ ਦੇ ਕੇ ਤੇ ਫਿਰ ਇਹਨਾਂ ਨੂੰ ਸਿੱਧਾ ਯੂਕਰੇਨ ਭੇਜ ਦਿੱਤਾ, ਯੁੱਧ ਦੇ ਵਿੱਚ ਭੇਜ ਦਿੱਤਾ।
ਜੀ।
ਫਿਰ ਬੱਚੇ ਇੱਕ ਹਫ਼ਤਾ ਜੋ ਫਰੰਟ ਲਾਈਨ ਤੇ ਵੀ ਰਹਿ ਕੇ ਆਏ ਨੇ, ਜੋ ਬੰਕਰ ਦੇ ਵਿੱਚ ਹੀ ਰਹੇ, ਉੱਥੇ ਹੀ ਬੰਕਰ 'ਚ ਹੋਣਾ ਬਹੁਤ ਸੰਤਾਪ ਹੋ ਗਿਆ ਬੱਚਿਆਂ ਨੇ।
ਤੇ ਜਦੋਂ ਗਗਨਦੀਪ ਪਿੰਡ ਦੇ ਵਿੱਚੋਂ ਗਗਨਦੀਪ ਜਦੋਂ ਪਿੰਡ ਤੋਂ ਰਸ਼ੀਆ ਦੇ ਲਈ ਨਿਕਲੇ ਸੀ, ਉਹਨਾਂ ਦੇ ਨਾਲ ਕੋਈ ਹੋਰ ਵੀ ਉਹਨਾਂ ਦੇ ਦੋਸਤ ਸਾਥੀ ਯਾਰ ਨਿਕਲੇ ਸੀ ਜਾਂ ਫਿਰ ਗਗਨਦੀਪ ਇਕੱਲੇ ਗਿਆ ਸੀ?
ਫਿਰ ਕੋਈ ਉੱਥੇ ਉਹਨਾਂ ਦਾ ਡਾਕਟਰ ਨਹੀਂ ਜੀ, ਸਾਡੇ ਕੋਲੋਂ ਘਰੋਂ ਇਕੱਲਾ ਹੀ ਗਿਆ ਸੀ। ਘਰ ਦਾ ਬੱਚਾ ਉਹ ਆਗੂ ਸੀ, ਉਹੀ ਸਾਰੇ ਕੰਮ ਕਰਦਾ ਸੀ। ਉਹ ਘਰੋਂ ਇਕੱਲਾ ਗਿਆ, ਅੱਗੇ ਜਾ ਕੇ ਜੋ ਵੀ ਉੱਥੇ ਤੇ ਰਸ਼ੀਆ ਹੀ ਜਾ ਕੇ ਉਹਨੂੰ ਮਿਲਿਆ ਜੋ।
ਤੁਹਾਨੂੰ ਕੀ ਕਹਿ ਕੇ ਗਿਆ ਸੀ ਗਗਨਦੀਪ ਕਿ ਘੁੰਮਣ ਦੇ ਵਾਸਤੇ ਜਾ ਰਹੇ ਹਾਂ, ਕਿਉਂਕਿ ਟੂਰਿਸਟ ਵੀਜ਼ੇ ਤੇ ਗਿਆ ਸੀ, ਕਿੰਨੇ ਕੁ ਦਿਨ ਦੇ ਵਿੱਚ ਵਾਪਸੀ ਹੋ ਜਾਵੇਗੀ, ਕਿੰਨੇ ਦਿਨ ਦੇ ਵਿੱਚ ਘੁੰਮ ਕੇ ਵਾਪਸ ਪਿੰਡ ਪਰਤੇਗਾ?
ਸਾਨੂੰ ਕਹਿ ਕੇ ਦੋ ਦੋ ਮਹੀਨੇ ਦਾ ਟੂਰਿਸਟ visa ਤੇ ਕਹਿੰਦਾ ਸੀ ਕਿ ਮੈਂ ਪਾਸਪੋਰਟ ਤੇ ਮੋਹਰ ਲਵਾਣੀ ਹੈ ਤੇ ਮੈਂ ਦੋ ਮਹੀਨੇ ਬਾਅਦ ਵਾਪਸ ਆ ਜਾਣਾ।
ਜੀ, ਤੇ ਹੁਣ ਤੁਹਾਡੀ ਆਖਰੀ ਵਾਰ ਗੱਲ ਕਦੋਂ ਵਾਰੀ ਹੋਈ ਸੀ, ਜਾਂ ਇਸ ਵਿਚਾਲੇ ਜਿਹੜਾ ਜਦੋਂ ਹੁਣ ਅਥਾਰਟੀਜ਼ ਦੇ ਵੱਲੋਂ ਕਿਹਾ ਗਿਆ ਕਿ ਵਾਪਸੀ ਆ ਰਹੇ ਨੇ ਬੱਚੇ, ਕੀ ਹੁਣ ਤੁਹਾਡੀ ਗੱਲ ਹੋਈ ਹੈ ਜਾਂ ਫਿਰ ਆਖਰੀ ਵਾਰ ਕਦੋਂ ਤੁਹਾਡੀ ਉਸ ਦੇ ਨਾਲ ਗੱਲ ਹੋਈ ਹੈ?
ਆਖਰੀ ਵਾਰ ਤਕਰੀਬਨ ਸ਼ਾਮ ਨੂੰ ਰੋਜ਼ ਮੈਸੇਜ ਮੈਸੇਜ ਤੇ ਬੋਲ ਕੇ ਗੱਲ ਹੁੰਦੀ ਹੈ। ਮੇਰਾ ਖਿਆਲ ਹੁਣ ਵੀ ਉਹਦੀ ਮੰਮਾ ਦੇ ਨਾਲ ਗੱਲ ਹੋਈ ਹੈ।
ਕੀ ਕਹਿ ਰਹੇ ਨੇ ਉੱਥੇ ਦੇ ਕੀ ਹਾਲਾਤ ਨੇ, ਉਹਨਾਂ ਦੇ ਨਾਲ ਕਿਸੇ ਤਰੀਕੇ ਦੀ ਕੋਈ ਸਮੱਸਿਆ ਤਾਂ ਨਹੀਂ ਉੱਥੇ?
ਉੱਥੇ ਸਮੱਸਿਆ ਹੈ ਤਾਂ ਸਾਰੀ ਸਮੱਸਿਆ ਹੀ ਸਮੱਸਿਆ ਹੈ ਕਿ ਜਿੱਥੇ ਰਹਿ ਰਹੇ ਨੇ ਉਹ ਪਤਾ ਨਹੀਂ ਕਿਸੇ ਵੇਲੇ ਵੀ ਕੋਈ ਵੀ ਕੋਈ ਡਰੋਨ ਹਮਲਾ ਹੋ ਸਕਦਾ, ਕੁਝ ਵੀ ਹੋ ਸਕਦਾ।
ਲੱਗਾ ਸੀ, ਪਤਾ ਲੱਗਾ ਸਾਡਾ ਪ੍ਰਧਾਨ ਮੰਤਰੀ ਰਸ਼ੀਆ ਆਇਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਥੋੜਾ ਖੁਸ਼ ਸੀ ਬੱਚਾ ਵੀ ਸ਼ਾਇਦ ਸਾਨੂੰ ਇਸ ਤੋਂ ਛੁਡਾ ਲੈਣਗੇ ਪ੍ਰਧਾਨ ਮੰਤਰੀ।
ਜੀ ਬਲਵਿੰਦਰ ਜੀ, ਤੇ ਹੁਣ ਜਦੋਂ ਕਿ ਤੁਹਾਨੂੰ ਇਹ ਖਬਰ ਮਿਲੀ ਹੈ ਮੀਡੀਆ ਦੇ ਰਾਹੀਂ, ਤੁਸੀਂ ਵੇਖਿਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਗੱਲਬਾਤ ਕੀਤੀ ਹੈ Vladimir Putin ਜੀ ਦੇ ਨਾਲ, ਤੇ ਹੁਣ ਜਿਹੜੇ ਪੰਜਾਬ ਦੇ ਜਿਹੜੇ ਫਸੇ ਹੋਏ ਗਗਨਦੀਪ ਦੇ ਨਾਲ ਹੋਰ ਵੀ ਤੀਹ ਤੋਂ ਪੈਂਤੀ ਬੱਚੇ ਜਿਹੜੇ ਨੇ ਹਲੇ ਉੱਥੇ ਫਸੇ ਹੋਏ ਨੇ, ਉਹ ਸਾਰੇ ਵਾਪਸ ਆ ਰਹੇ ਨੇ। ਤੇ ਕੀ ਅਥਾਰਟੀਜ਼ ਜਿਹੜੇ ਨੇ, ਜਿਹੜੇ ਸਾਡੇ ਸਰਕਾਰ ਦੇ ਅਥਾਰਟੀਜ਼ ਨੇ, ਉਹਨਾਂ ਦੇ ਵੱਲੋਂ ਤੁਹਾਡੇ ਨਾਲ ਕੋਈ ਮੁਲਾਕਾਤ ਕੀਤੀ ਗਈ ਜਾਂ ਫਿਰ ਤੁਹਾਨੂੰ ਸਿਰਫ ਮੀਡੀਆ ਦੇ ਨਾਲ ਹੀ ਪਤਾ ਲੱਗਿਆ ਕਿ ਬੱਚੇ ਜਿਹੜੇ ਨੇ ਵਾਪਸ ਆ ਰਹੇ ਨੇ?
ਸਾਨੂੰ ਸਿਰਫ ਮੀਡੀਆ ਦੇ ਨਾਲ ਜੋ ਟੀਵੀ ਦੇ ਵਿੱਚ ਦੇਖ ਰਹੇ ਆ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਨੇ ਜਾਣਾ ਸੀ, ਮੈਂ ਤਕਰੀਬਨ ਖਬਰਾਂ ਦੇਖਦਾ ਰਹਿੰਦਾ ਜਦੋਂ ਦਾ ਬੱਚਾ ਗਿਆ, ਤੇ ਉਹ ਪਹਿਲੇ ਚਾਰ ਪੰਜ ਦਿਨ ਪਤਾ ਲੱਗਾ ਸੀ ਕਿ ਪ੍ਰਧਾਨ ਮੰਤਰੀ ਜਾ ਰਹੇ ਆ। ਬਾਕੀ ਮੀਡੀਆ ਅੱਜ ਮੀਡੀਆ ਬਹੁਤ ਘਰ ਆਇਆ ਸੀ, ਸਾਰਿਆਂ ਨੇ ਦੱਸਿਆ ਕਿ ਅੱਜ ਤਾਂ ਤੁਹਾਡੇ ਬੱਚੇ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਹੈ ਤੇ ਭਾਰਤੀ ਨੌਜਵਾਨਾਂ ਨੂੰ ਛੁਡਾਉਣ ਵਾਸਤੇ। ਇਸ ਕਰਕੇ ਬੜੇ ਮਨ ਨੂੰ ਖੁਸ਼ੀ ਮਿਲੀ ਹੋਈ ਹੈ, ਮਹਿਸੂਸ ਹੋਈ ਹੈ ਕਿ ਕੋਈ ਉਮੀਦ ਜਾਗੀ ਹੈ ਕਿ ਹੁਣ ਸਾਡੇ ਬੱਚੇ ਘਰ ਆ ਜਾਣਗੇ।
ਬਿਲਕੁਲ, ਤੇ ਹੁਣ ਜਿਹੜਾ ਹੈ ਪਿੰਡ ਦੇ ਵਿੱਚੋਂ ਸਿਰਫ ਗਗਨਦੀਪ ਗਿਆ ਜਾਂ ਤੁਹਾਡੇ ਪਿੰਡ ਦੇ ਵਿੱਚੋਂ ਹੋਰ ਵੀ ਬੱਚੇ ਜਿਹੜੇ ਆਲੇ ਦੁਆਲੇ ਦੇ ਵਿੱਚ ਨੇ ਉਹਨਾਂ ਦੇ ਵਿੱਚੋਂ ਵੀ ਕੋਈ ਰਸ਼ੀਆ ਗਿਆ?
ਨਾ ਜੀ, ਸਾਡੇ ਪਿੰਡ ਵਿੱਚੋਂ, ਸਾਡੇ ਇਲਾਕੇ ਵਿੱਚੋਂ ਇਕੱਲਾ Gagandeep Singh ਜੀ।
ਜੀ ਬਿਲਕੁਲ, ਤੇ ਹੁਣ ਜਿਸ ਤਰੀਕੇ ਦੇ ਨਾਲ ਜਦੋਂ ਪਤਾ ਲੱਗਿਆ ਸੀ ਕਿ ਬੱਚਿਆਂ ਨੂੰ ਜ਼ਬਰਦਸਤੀ ਜਿਹੜੀ ਹੈ ਫੌਜ ਦੇ ਵਿੱਚ ਭਰਤੀ ਕਰਾਈ ਗਈ ਹੈ, ਕੁਝ ਬੱਚਿਆਂ ਨੂੰ ਫਰੰਟ ਲਾਈਨ ਤੇ ਵੀ ਭੇਜਿਆ ਗਿਆ ਸੀ, ਅਜਿਹੇ ਵੀ ਬੱਚੇ ਸੀਗੇ ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਹਥਿਆਰ ਫੜਨਾ ਵੀ ਨਹੀਂ ਆਉਂਦਾ ਸੀ, ਫਿਰ ਵੀ ਉਹਨਾਂ ਨੂੰ ਫੌਜ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਸੀ। ਉਸ ਵੇਲੇ ਕਿਸ ਤਰੀਕੇ ਦੇ ਹਾਲਾਤ ਪਿੰਡ ਦੇ ਵਿੱਚ ਬਣੇ ਹੋਏ ਸੀ? ਕਿ ਉਸ ਵੇਲੇ ਕੋਈ ਸਰਕਾਰ ਦਾ ਕੋਈ ਬੰਦਾ ਜਿਹੜਾ ਹੈ, ਕੋਈ ਅਥਾਰਟੀ ਤੁਹਾਡੇ ਨਾਲ ਸੰਪਰਕ ਦੇ ਵਿੱਚ ਆਇਆ ਸੀ ਕਿ ਹਾਂ ਜਦੋਂ ਤੁਸੀਂ ਕਿਸੇ ਨਾਲ ਮਦਦ ਦੀ ਗੁਹਾਰ ਲਗਾਈ ਹੋਵੇਗੀ, ਕਿਸੇ ਨੇ ਤੁਹਾਡੀਆਂ ਗੱਲਾਂ ਸੁਣੀਆਂ ਸੀ?
ਹਾਂਜੀ, ਜਦ ਬੱਚਿਆਂ ਦੀ ਵੀਡੀਓ ਆਈ ਹੈ ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਮੰਤਰੀ ਧਾਲੀਵਾਲ ਨੂੰ ਭੇਜਿਆ ਸਾਡੇ ਦੇ ਕੋਲ, ਤੇ ਉਹਨਾਂ ਨੇ ਆਣ ਕੇ ਸਾਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬੱਚੇ ਵਾਪਸ ਲਿਆਵਾਂਗੇ। ਤੇ ਫਿਰ ਸਾਨੂੰ ਥੋੜਾ ਹੌਸਲਾ ਹੋਇਆ, ਨਹੀਂ ਤੇ ਬਹੁਤ ਘਬਰਾਹਟ ਸੀ ਜਦੋਂ ਵੀਡੀਓ ਆਈ ਸੀ, ਬੱਚਿਆਂ ਨੇ ਕਿਹਾ ਸੀ।
ਤੇ ਹੁਣ ਕਿਸ ਤਰੀਕੇ ਦਾ ਲੱਗ ਰਿਹਾ ਬਲਵਿੰਦਰ ਜੀ, ਇੰਨੇ ਸਮੇਂ ਤੋਂ ਬਾਅਦ ਉਮੀਦ, ਕਈ ਮਾਪੇ ਨੇ ਤਾਂ ਇਹ ਉਮੀਦ ਵੀ ਛੱਡ ਦਿੱਤੀ ਸੀ ਕਿ ਬੱਚੇ ਵਾਪਸ ਆਉਣਗੇ, ਕਿਉਂਕਿ ਚਾਰ ਬੱਚੇ ਜਿਹੜੇ ਸੀਗੇ ਉਹ ਉੱਥੇ ਫਰੰਟ ਲਾਈਨ ਦੇ ਵਿੱਚ ਮਾਰੇ ਗਏ ਸੀ, ਤੇ ਮਾਪੇ ਦੇ ਦਿਲਾਂ ਤੇ ਕੀ ਬੀਤ ਰਿਹਾ ਸੀ ਉਹ ਅਸੀਂ ਦੱਸ ਵੀ ਨਹੀਂ ਸਕਦੇ ਨੇ, ਉਹ ਉਹੀ ਮਾਪ ਜਾਣ ਮਾਪੇ ਜਿਹੜੇ ਨੇ ਜਾਣ ਸਕਦੇ ਨੇ। ਹੁਣ ਕੀ ਲੱਗ ਰਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜਦੋਂ ਇਹ ਗੱਲ ਕਹੀ ਗਈ ਹੈ, ਕਿੰਨਾ ਇੰਤਜ਼ਾਰ ਹੈ ਤੇ ਲੱਗ ਰਿਹਾ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਗੱਲ ਕਹਿ ਰਹੇ ਨੇ ਕਿ ਬੱਚੇ ਵਾਪਸ ਆ ਜਾਣਗੇ, ਉਮੀਦ ਰੱਖਿਆ ਹੋਇਆ ਹੈ ਤੁਸੀਂ?
ਹਾਂਜੀ ਹਾਂਜੀ, ਬਹੁਤ ਵੀ, ਕਿਉਂਕਿ ਪ੍ਰਧਾਨ ਮੰਤਰੀ ਇਹ ਪਤਾ ਕਿ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਸੁਭਾਅ ਹੈ ਕਿ ਜਿਹੜੀ ਗੱਲ ਉਹ ਕਹਿੰਦੇ ਨੇ ਉਹ ਕਹਿ ਦੇਣ, ਉਹ ਪੂਰੀ ਕਰਦੇ ਨੇ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਵਾਪਸ ਆਉਣਗੇ, ਕਿਉਂਕਿ ਪਹਿਲਾਂ ਤੋਂ Gagandeep Singh ਦੀ ਮਾਤਾ ਵੀ ਡਿਪਰੈਸ਼ਨ 'ਚ ਚਲੇ ਗਈ, ਮੈਂ ਵੀ ਡਿਪਰੈਸ਼ਨ 'ਚ ਹੋ ਗਿਆ ਸੀ, ਬਹੁਤ ਟੈਨਸ਼ਨ ਰਹਿੰਦੀ ਸੀ। ਤੇ ਹੁਣ ਥੋੜੀ ਉਮੀਦ ਜਾਗੀ ਆ, ਕਿਉਂਕਿ ਜਿਹੜਾ ਅੰਮ੍ਰਿਤਸਰ ਬੱਚਾ ਪੂਰਾ ਹੋ ਗਿਆ ਸੀ ਤੇਜਵੀਰ ਸਿੰਘ, ਉਹਦੇ ਨਾਲ ਤੇਜਪਾਲ ਸਿੰਘ, ਉਹਦੀ ਖਬਰ ਸੁਣ ਕੇ ਬਹੁਤ ਜ਼ਿਆਦਾ ਘਬਰਾ ਗਏ ਸਾਂ।
ਤੇ ਜਿਹੜਾ ਜਦ ਗਗਨਦੀਪ ਨੂੰ ਫੌਜ ਦੇ ਵਿੱਚ ਜਦੋਂ ਭਰਤੀ ਕਰਾਇਆ ਗਿਆ ਸੀ, ਉਸ ਦੇ ਨਾਲ ਹੋਰ ਵੀ ਸਾਥੀ ਸੀਗੇ। ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਕਿ ਵੀਡੀਓ ਦੇ ਵਿੱਚ ਕਈ ਸਾਰੇ ਜਿਹੜੇ ਨੌਜਵਾਨ ਨੇ ਗਗਨਦੀਪ ਦੇ ਨਾਲ ਖੜੇ ਹੋਏ ਨੇ, ਉਸ ਦੇ ਦੋਸਤ ਯਾਰ ਨੇ। ਤੇ ਹੁਣ ਉਹਨਾਂ ਸਾਰਿਆਂ ਨੂੰ ਇਕੱਠੇ ਰੱਖਿਆ ਹੋਇਆ ਹੈ ਜਾਂ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਰਸ਼ੀਅਨ ਫੌਜ ਦੇ ਵਿੱਚ ਰੱਖਿਆ ਗਿਆ ਸੀ?
ਨਹੀਂ ਜੀ, ਹੁਣ ਜਦੋਂ ਦੋ ਵਾਰੀ ਵੀਡੀਓ ਉਹਨਾਂ ਦੀ ਆਈ, ਉਸ ਤੋਂ ਬਾਅਦ ਉਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਕਰ ਦਿੱਤਾ।
ਜੀ, ਤੇ ਹੁਣ ਬਲਵਿੰਦਰ ਜੀ, ਇੱਕ ਹੋਰ ਚੀਜ਼ ਪੁੱਛਾਂਗੇ। ਇੰਡੀਆ ਨਿਊਜ਼ ਦੇ ਮਾਧਿਅਮ ਦੇ ਰਾਹੀਂ ਅਸੀਂ ਤੁਹਾਨੂੰ ਇਸ ਵਕਤ ਬਹੁਤ ਸਾਰੇ ਦਰਸ਼ਕ ਜੁੜੇ ਨੇ, ਦੇਖ ਰਹੇ ਨੇ, ਕਿਉਂਕਿ ਕਾਫੀ ਪੰਜਾਬ ਦੇ ਕਾਫੀ ਬੱਚੇ ਜੁੜੇ ਨੇ, ਪੈਂਤੀ ਤੋਂ ਚਾਲੀ ਬੱਚੇ ਉੱਥੇ ਫਸੇ ਹੋਏ ਨੇ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰ ਰਹੇ ਹੋ, ਕਿਉਂਕਿ ਤੁਹਾਡਾ ਬੱਚਾ ਉੱਥੇ ਫਸਿਆ ਹੋਇਆ ਹੈ?
ਸਾਡੀ ਸਭ ਤੋਂ ਵੱਡੀ ਇਹੀ ਮੰਗ ਹੈ, ਸਾਡਾ ਬੱਚਾ ਸਾਡੇ ਕੋਲ ਆ ਜਾਵੇ ਤੇ ਸਾਨੂੰ ਸਭ ਕੁਝ ਮਿਲ ਗਿਆ ਸਮਝ ਲਓ।
ਉਮੀਦਾਂ ਜਾਗ ਕੇ ਰੱਖਿਆ ਹੋਇਆ ਹੈ। ਬਹੁਤ ਬਹੁਤ ਸ਼ੁਕਰੀਆ ਬਲਵਿੰਦਰ ਜੀ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਵਾਪਸੀ ਦੀ ਖਬਰ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ। ਦੱਸਦੇ ਕਿ ਪੀਐਮ ਮੋਦੀ ਨੇ ਰੂਸ ਦੇ ਪੀਐਮ ਜਿਹੜੇ ਹੈ ਪੁਤਿਨ, Vladimir Putin ਦੇ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਕਰਕੇ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਹੈ ਕਿ ਬੱਚੇ ਜਿਹੜੇ ਜੋ ਕਿ ਪੰਜਾਬ ਦੇ ਵਿੱਚ ਫਸੇ ਹੋਏ ਨੇ, ਉਹ ਵਾਪਸ ਆ ਰਹੇ ਨੇ। ਉਹਨਾਂ ਨੂੰ ਵਾਪਸ ਲੈਣ ਦਾ ਫੈਸਲਾ ਜਿਹੜਾ ਹੈ ਲਿਆ ਗਿਆ ਹੈ।